ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਲੋਕ ਸਭਾ ਚੋਣਾਂ ਨੂੰ ਲੈ ਕੇ। ਅੱਜ ਸਰਹੱਦੀ ਇਲਾਕੇ ਦੇ ਵਿੱਚ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਆ ਗਏ ਆ, ਉਹਨਾਂ ਦੇ ਸੁਪੁੱਤਰ ਜਿਹੜੇ ਉਦੈਵੀਰ ਸਿੰਘ ਜੀ ਪਹੁੰਚੇ ਨੇ। ਪਿੰਡਾਂ ਪਿੰਡਾਂ ਦੇ ਵਿੱਚ ਜਿਹੜਾ ਦੌਰਾ ਕਰ ਰਹੇ, ਪ੍ਰਚਾਰ ਕਰ ਰਹੇ। ਤੁਹਾਨੂੰ ਪਹਿਲੇ ਤੇ ਤਸਵੀਰਾਂ ਦਿਖਾਵਾਂਗੇ। ਇਹ ਬਮਿਆਲ ਦੇ ਵਿੱਚ ਪਹੁੰਚਿਆ, ਬਮਿਆਲ ਦੀਆਂ ਤਸਵੀਰਾਂ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਇੱਥੇ ਹਜੂਮ ਇਕੱਠਾ ਹੋਇਆ ਉਹਨਾਂ ਨੂੰ ਸੁਣਨ ਦੇ ਲਈ, ਜਿਹੜਾ ਸੁਖਜਿੰਦਰ ਰੰਧਾਵਾ ਜੀ ਨੂੰ ਵੋਟਾਂ ਪਾਉਣ ਦੇ ਲਈ ਕਾਫੀ ਉਤਸ਼ਾਹ ਹੈਗਾ ਲੋਕਾਂ ਦੇ ਵਿੱਚ। ਦੱਸ ਦਈਏ ਕਿ ਅੱਜ ਇਸ ਇਲਾਕੇ ਦੇ ਵਿੱਚ ਕਾਫੀ ਪਰਿਵਾਰ ਉਹ ਹੈਗੇ ਨੇ ਜਿਨ੍ਹਾਂ ਨੇ ਅਲੱਗ-ਅਲੱਗ ਪਾਰਟੀਆਂ ਨੂੰ ਛੱਡਿਆ ਤੇ ਜਿਹੜੀ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ। ਇੱਕ ਗੱਲ ਇੱਥੇ ਗੌਰ ਕਰਨ ਵਾਲੀ ਜ਼ਰੂਰ ਹੈ ਕਿ ਕੱਲ੍ਹ ਇੱਕ ਖਬਰ ਸਾਹਮਣੇ ਆਈ ਸੀਗੀ ਕਿ ਗਾਜੀ ਬਾੜਵਾ ਹੈਗਾ ਪਿੰਡ, ਉੱਥੋਂ ਦਾ ਸਰਪੰਚ ਜਿਹੜਾ ਕਾਂਗਰਸੀ ਸੀਗਾ, ਉਹ ਦੱਸਿਆ ਗਿਆ ਕਿ ਉਸ ਖਬਰ ਦੇ ਵਿੱਚ ਕਿ ਉਹਨੇ ਕਾਂਗਰਸ ਪਾਰਟੀ ਨੂੰ ਛੱਡ ਕੇ ਆਪ ਦੇ ਵਿੱਚ ਜੁਆਇਨਿੰਗ ਕੀਤੀ ਹੈ। ਵੀਡੀਓ ਵੀ ਸਾਹਮਣੇ ਆਈ ਹੈ, ਮੰਤਰੀ ਸਾਹਿਬ ਦੇ ਬਿਆਨ ਵੀ ਆਏ ਨੇ, ਉਹਨਾਂ ਦੇ ਗਲ ਦੇ ਵਿੱਚ ਜਿਹੜਾ ਪਰਨਾ ਵੀ ਸੀਗਾ ਆਪ ਦਾ। ਲੇਕਿਨ ਅੱਜ ਉਹ ਜਿਹੜੇ ਸਰਪੰਚ ਹੈਗੇ ਨੇ ਕਾਲੀ ਠਾਕੁਰ ਜੀ, ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਾਲ ਉਦੈਵੀਰ ਦੇ ਨਾਲ ਹੀ ਬੈਠੇ ਨੇ। ਤੇ ਅੱਜ ਉਹ ਫਿਰ ਉਹਨਾਂ ਨੇ ਨਾਲ ਜਿਹੜੇ ਬਹਿ ਕੇ ਗੱਲਬਾਤ ਕੀਤੀ ਹੈ ਕਿ ਉਹਨਾਂ ਨਾਲ ਕਿਤੇ ਨਾ ਕਿਤੇ ਧੱਕਾ ਜ਼ਰੂਰ ਕੀਤਾ ਗਿਆ, ਉਹਨਾਂ ਨੇ ਪਾਰਟੀ ਆਪਣੀ ਨਹੀਂ ਛੱਡੀ, ਨਹੀਂ ਸ਼ਾਮਲ ਹੋਏ। ਅੱਜ ਉਹ ਕਾਂਗਰਸ ਪਾਰਟੀ ਦੇ ਨਾਲ ਜਿਹੜੇ ਕੰਧੇ ਨਾਲ ਕੰਧਾ ਮਿਲਾ ਕੇ ਬੈਠੇ ਸੀਗੇ। ਗੱਲ ਕਰਾਂਗੇ ਉਦੇ ਰੰਧਾਵਾ ਜੀ ਨਾਲ, ਉਹਨਾਂ ਦਾ ਕੀ ਕਹਿਣਾ ਤੇ ਉਹਨਾਂ ਨੇ ਆਰੋਪ ਵੀ ਲਗਾਏ ਨੇ ਵੈਸੇ ਕਿ ਜਿਹੜਾ ਪਾਰਟੀ ਵੱਲ ਹੈਗੇ ਆ ਆਮ ਆਦਮੀ ਪਾਰਟੀ ਤੋਂ ਕਿਤੇ ਨਾ ਕਿਤੇ ਧੱਕਾਕਾਰੀ ਹੈ। ਤੇ ਜਿਹੜੇ ਕਾਲੀ ਠਾਕੁਰ ਹੈਗੇ ਗਾਜੀ ਬਾੜਵਾ ਤੋਂ ਹੈਗੇ ਸਰਪੰਚ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕੀ ਕਹਿਣਾ ਚਾਹੁੰਦੇ ਨੇ, ਕਿਸ ਤਰ੍ਹਾਂ ਦਾ ਉਹਨਾਂ ਦਾ ਧੱਕਾ ਹੋਇਆ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਉਦੈ ਜੀ, ਅੱਜ ਸਰਹੱਦੀ ਇਲਾਕੇ ਦਾ ਦੌਰਾ ਕੀਤਾ ਤੁਸੀਂ, ਕਾਫੀ ਪਿੰਡਾਂ 'ਚ ਗਏ ਹੋ, ਇੱਕ ਪੈਦਲ ਰੋਡ ਸ਼ੋਅ ਵੀ ਕਰ ਰਹੇ ਹੋ। ਦੇਖਿਆ ਕਿ ਇਸ ਇਲਾਕੇ ਦੇ ਵਿੱਚ ਕਾਫੀ ਜਿਹੜੇ ਪਰਿਵਾਰ ਸੀਗੇ ਤੁਹਾਡੀ ਪਾਰਟੀ ਨਾਲ ਜੁੜੇ, ਅਲੱਗ-ਅਲੱਗ ਪਾਰਟੀਆਂ ਛੱਡ ਕੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਪਹਿਲਾਂ ਤੇ ਇਸ ਸਮੇਂ ਬਮਿਆਲ ਚ ਆਏ ਹਾਂ, ਇੱਥੋਂ ਦਾ ਬਾਜ਼ਾਰ ਇਹ, ਤੁਸੀਂ ਪਿੱਛੇ ਵੀ ਦੇਖੋਗੇ ਸਾਰੀ ਕਾਂਗਰਸ ਦੀਆਂ ਝੰਡੀਆਂ, ਸਾਰੇ ਕਾਂਗਰਸੀ ਪਰਿਵਾਰ ਨੇ। ਤੇ ਅੱਜ ਉੱਦਾਂ ਵੀ ਜਦੋਂ ਪਿੰਡਾਂ 'ਚ ਗਏ ਹਾਂ ਤੇ ਬਹੁਤ ਸਾਰੇ ਨਵੇਂ ਲੋਕ ਜਿਹੜੇ ਨਾਲ ਵੀ ਜੁੜਦੇ ਆ ਤੇ ਪੁਰਾਣੇ ਵੀ ਆਪਣੀ ਸਮੱਸਿਆਵਾਂ ਲੈ ਕੇ ਆਉਂਦੇ, ਤੇ ਵੇਖ ਕੇ ਬੜੀ ਖੁਸ਼ੀ ਹੁੰਦੀ ਹੈ ਤੇ ਨਾਲ ਅਹਿਸਾਸ ਵੀ ਹੁੰਦਾ ਹੈ ਕਿ ਰੰਧਾਵਾ ਸਾਹਿਬ ਨੂੰ ਜੇ ਇੱਥੋਂ ਲੋਕ ਇੰਨਾ ਫਤਵਾ ਦੇਣ ਲੱਗੇ ਨੇ ਤੇ ਆਪਾਂ ਇਹਨਾਂ ਦਾ ਕੰਮ ਜ਼ਰੂਰ ਕਰਾਂਗੇ, ਦਿਲ 'ਚੋਂ ਚੀਜ਼ ਨਿਕਲੀ।
ਇੱਕ ਅਹਿਮ ਗੱਲ ਸੀਗੀ, ਕੱਲ੍ਹ ਇੱਕ ਗਾਜੀ ਬਾੜਵਾ ਤੋਂ ਸਰਪੰਚ ਸੀਗੇ ਕਾਲੀ ਠਾਕੁਰ, ਸ਼ਾਇਦ ਪੱਕਾ ਨਾਮ ਹੋਵੇ, ਉਹ ਕੱਲ੍ਹ ਇੱਕ ਖਬਰ ਆਈ ਸੀਗੀ ਕਿ ਉਹਨਾਂ ਨੇ ਕਾਂਗਰਸ ਛੱਡ ਕੇ ਆਪ 'ਚ ਜੁਆਇਨ ਕੀਤਾ, ਲੇਕਿਨ ਅੱਜ ਉਹ ਤੁਹਾਡੇ ਨਾਲ ਬੈਠੇ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਉਹ ਉਹਨਾਂ ਨੇ ਦੱਸਿਆ ਕਿ ਸਾਡੇ ਘਰ ਆ ਗਏ, ਧੱਕੇ ਨਾਲ ਸਰੋਪਾ ਪਾਤਾ। ਹੁਣ ਬੰਦੇ ਕੋਲੋਂ ਜੇ ਕੋਈ ਮਿਨਿਸਟਰ ਆ ਕੇ, ਕੋਈ ਆਮ ਬੰਦਾ ਮਿਨਿਸਟਰ ਆ ਕੇ ਹੱਥ ਪਾ ਦੇ ਤੇ ਕਈ ਵਾਰੀ ਨਹੀਂ ਬੰਦਾ ਬੋਲ ਪਾਉਂਦਾ, ਤੇ ਉਹ ਕਹਿੰਦੇ ਕਿ ਮੈਂ ਬੋਲਿਆ ਨਹੀਂ ਤੇ ਮੈਂ ਵਾਪਸ ਅੱਜ ਤੁਹਾਡੇ ਕੋਲ ਆ ਗਿਆ ਕਿ ਮੈਂ ਤੇ ਕਾਂਗਰਸੀ ਹਾਂ। ਤੇ ਇਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਕਿ ਧੱਕੇ ਨਾਲ ਸਰੋਪੇ ਪਾਉਣ ਨਾਲ ਤੁਹਾਨੂੰ ਵੋਟਾਂ ਨਹੀਂ ਪੈਣ ਲੱਗੀਆਂ, ਸਰੋਪੇ ਅੱਡ ਚੀਜ਼ ਹੈ, ਵੋਟਾਂ ਅੱਡ ਚੀਜ਼।
ਲੱਗਦਾ ਮੌਜੂਦਾ ਸਰਕਾਰ ਜਿਹੜੀ ਪੰਜਾਬ ਦੀ ਹੈਗੀ ਆਪ ਦੀ, ਉਹ ਧੱਕਾ ਕਰ ਰਹੀ ਹੈ ਕਿਤੇ ਨਾ ਕਿਤੇ?
ਦੇਖੋ ਜੀ, ਇੱਥੇ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਜਿਹੜੇ ਇੱਥੋਂ ਦੇ ਕਾਂਗਰਸੀ ਲੋਕ ਨੇ ਉਹ ਪੂਰੇ ਚਟਾਨ ਵਾਂਗ ਖੜੇ ਨੇ ਜੋਗਿੰਦਰਪਾਲ ਜੀ ਹੋਰਾਂ ਨਾਲ, ਰੰਧਾਵਾ ਸਾਹਿਬ ਹੋਰਾਂ ਨਾਲ, ਕਾਂਗਰਸ ਪਾਰਟੀ ਨਾਲ। ਉਹਨਾਂ ਨੂੰ ਇੱਥੋਂ ਦੀ ਕਿਸੇ ਚੀਜ਼ ਨਾਲ ਕੋਈ ਫਰਕ ਨਹੀਂ ਪੈਣ ਲੱਗਾ, ਜੋ ਮਰਜ਼ੀ ਕਰਾ ਲੈਣ ਉਹਨਾਂ ਤੇ, ਉਹ ਰਹਿਣਗੇ ਕਾਂਗਰਸੀ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਕਾਲੀ ਠਾਕੁਰ ਜੀ, ਨਿਕਨੇਮ, ਔਰ ਨਰੇਸ਼ ਸਿੰਘ ਮੇਰਾ ਨਾਮ ਜੀ।
ਗਾਜੀ ਬਾੜਵਾ?
ਗਾਜੀ ਬਾੜਵਾ ਤੋਂ ਮੇਰੀ ਮਿਸਿਸ ਸਰਪੰਚ ਹੈ ਜੀ।
ਕੱਲ੍ਹ ਇੱਕ ਵੀਡੀਓ ਸਾਹਮਣੇ ਆਈ ਸੀਗੀ, ਆਮ ਆਦਮੀ ਪਾਰਟੀ ਦੇ ਮੰਤਰੀ ਜੀ ਤੁਹਾਡੇ ਨਾਲ ਬੈਠੇ ਸੀਗੇ ਤੇ ਤੁਸੀਂ ਜਿਹੜਾ ਪਰਨਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਪਾਇਆ ਸੀਗਾ, ਉਹਨਾਂ ਵੱਲੋਂ ਬਿਆਨ ਦਿੱਤੇ ਗਏ ਸੀ ਕਿ ਕਾਂਗਰਸ ਛੱਡ ਕੇ ਤੁਸੀਂ ਜੁਆਇਨਿੰਗ ਕੀਤੀ ਹੈ ਆਮ ਆਦਮੀ ਪਾਰਟੀ ਦੀ, ਜਦ ਕਿ ਅੱਜ ਦੇਖਿਆ ਜਿਹੜਾ ਸੁਖਜਿੰਦਰ ਰੰਧਾਵਾ ਜੀ ਦਾ ਪ੍ਰੋਗਰਾਮ ਸੀਗਾ, ਉਹਦਾ ਜੀ ਨਾਲ ਬੈਠੇ ਸੀਗੇ ਤੁਸੀਂ ਕੰਧੇ ਨਾਲ ਕੰਧਾ ਮਿਲਾ ਕੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਹੈਗਾ ਇਹ?
ਅਸੀਂ ਪਹਿਲੇ ਵੀ ਕਾਂਗਰਸੀ ਸੀਗੇ ਜੀ, ਹੁਣ ਵੀ ਕਾਂਗਰਸੀ ਹਾਂ ਜੀ। ਮੇਰਾ ਦੋਸਤ ਸੀ ਸੁਮਨ ਸਿੰਘ ਸਮੂਹ, ਮੈਨੂੰ ਕਹਿੰਦਾ ਕਿ ਮੰਤਰੀ ਸਾਹਿਬ ਨੇ ਬੁਲਾਇਆ ਤੇ ਉੱਥੇ ਆਪਣੇ ਕੋਈ ਸਰਪੰਚੀ ਤੌਰ ਤੇ ਕੰਮ ਹੈ ਜਾਂ 2 ਮਿੰਟ ਜਾਣਾ, ਤੇ ਮੈਂ ਚਲੋ ਅੱਗੇ ਇਕੱਠੇ ਜਾਂਦੇ ਰਹਿੰਦੇ, ਕੋਈ ਗੱਲ ਨਹੀਂ। ਉਹ ਐਂ ਚੱਲ ਗਏ, ਉੱਥੇ ਜਾ ਕੇ ਮੰਤਰੀ ਸਾਹਿਬ ਨੇ ਗਲ 'ਚ ਪਰਨਾ ਪਾ ਗਿਆ, ਪਾ ਤਾ, ਅਸੀਂ ਉਹਨਾਂ ਨੂੰ ਮਨਾ ਨਹੀਂ ਕਰ ਸਕੇ ਉਸ ਲਈ ਜੀ। ਅਸੀਂ ਹੁਣ ਵੀ ਕਾਂਗਰਸੀ ਹਾਂ ਜੀ, ਪਹਿਲੇ ਵੀ ਕਾਂਗਰਸੀ, ਅੱਗੇ ਵੀ ਅਸੀਂ ਕਾਂਗਰਸੀ ਰਹਿਣਾ ਜੀ।
ਕਈ ਤੁਹਾਡੇ ਵਰਗੇ ਸਰਪੰਚ ਹੋਣਗੇ ਜਿਨ੍ਹਾਂ ਤੇ ਅਕਸਰ ਆ ਰਿਹਾ ਸਾਹਮਣੇ ਕਿ ਉਹਨਾਂ ਤੇ ਦਬਾਅ ਬਣਾਇਆ ਜਾ ਰਿਹਾ ਮੰਤਰੀ ਵੱਲੋਂ, ਕਿੰਨੀ ਕੁ ਸੱਚਾਈ ਲੱਗਦੀ ਹੈ ਇਹਦੇ ਵਿੱਚ?
ਕੋਈ ਕਿਸੇ ਦਾ ਮੈਨੂੰ ਪਤਾ ਨਹੀਂ, ਜੋ ਮੇਰੇ ਨਾਲ ਕੱਲ੍ਹ ਹੋਇਆ ਮੈਨੂੰ ਥੋੜ੍ਹਾ ਪਤਾ ਨਹੀਂ ਚੱਲਿਆ ਜੀ। ਮੈਂ ਜਿੱਥੇ ਗਿਆ ਉੱਥੇ ਤੋ ਮੈਂ ਫਿਰ ਬਾਅਦ 'ਚ ਚਲੋ ਉਹ ਮੈਨੂੰ ਸਮਝ ਹੀ ਨਹੀਂ ਆਈ ਉਸਨੇ ਹੁਣ ਕਰਤਾ ਹੋਣਾ ਜੋ ਕਰ ਦਿੱਤਾ। ਮੈਂ ਫਿਰ ਪੂਰੀ ਰਾਤ, ਮੈਂ ਸਵੇਰੇ ਫਿਰ ਚਾਚਾ ਜੀ ਨੇ ਗੱਲ ਕੀਤੀ ਹੈ, ਇੱਦਾਂ ਦਾ ਗੱਲ ਹੋ ਗਈ। ਮੈਂ ਕਿਹਾ ਅਸੀਂ ਤੇ ਮਿਲਣ ਗਏ, ਸਾਡੇ ਨਾਲ ਇੱਦਾਂ ਹੋ ਗਿਆ।
ਤੁਸੀਂ ਇਸ ਗੱਲ ਦਾ ਖੰਡਨ ਕਰਦੇ ਹੋ ਕਿ ਆਮ ਆਦਮੀ ਪਾਰਟੀ ਤੁਹਾਡੇ ਵੱਲੋਂ ਜੁਆਇਨ ਨਹੀਂ ਕੀਤੀ ਗਈ?
ਨਾ ਜੀ ਨਾ।
ਹਾਂਜੀ ਸਰ, ਤੁਹਾਡੇ ਬਮਿਆਲ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਸੀਗਾ ਜਿਹੜਾ ਸੁਖਜਿੰਦਰ ਰੰਧਾਵਾ ਜੀ ਦੇ ਪ੍ਰਚਾਰ ਨੂੰ ਲੈ ਕੇ, ਉਦੇ ਜੀ ਆਏ ਸੀ, ਕਾਫੀ ਹਜੂਮ ਦੇਖਿਆ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਪ੍ਰੋਗਰਾਮ ਬਹੁਤ ਹੀ ਵਧੀਆ, ਲੋਕਾਂ 'ਚ ਬਹੁਤ ਉਤਸ਼ਾਹ ਆ। ਕਾਂਗਰਸ ਪਾਰਟੀ ਬਮਿਆਲ ਤੋਂ ਅਸੀਂ ਤਿੰਨੇ ਬੂਥ ਜਿੱਤ ਰਹੇ ਹਾਂ, ਰੰਧਾਵਾ ਸਾਹਿਬ ਵੀ ਜਿੱਤ ਰਹੇ ਨੇ। ਤੁਸੀਂ ਇਕੱਠ ਦੇਖਿਆ ਹੀ ਆ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ, ਕਾਂਗਰਸ ਪਾਰਟੀ ਨੂੰ ਵੋਟ ਦੇ ਕੇ ਸਾਡੇ ਰੰਧਾਵਾ ਸਾਹਿਬ ਨੂੰ ਐਮਪੀ ਬਣਾਓ, ਉਹਨਾਂ ਨੂੰ ਜਿੱਤ ਕੇ ਇੱਥੋਂ ਭੇਜਾਂਗੇ। ਅਸੀਂ ਵੀ ਮਿਹਨਤ ਕਰਾਂਗੇ ਪੂਰੀ ਜੀ।
ਜਿਹੜਾ ਯੂਥ ਸੀਗਾ ਤੁਹਾਡੇ ਇੱਥੇ, ਕਾਫੀ ਜੋਸ਼ ਦੇਖਿਆ ਉਹਦੇ ਵਿੱਚ।
ਹਾਂਜੀ।
ਕੀ ਇਹ ਜਿਹੜੀ ਪਹਿਲੀ ਤਰੀਕ ਨੂੰ ਵੋਟਾਂ ਪੈ ਰਹੀਆਂ, ਉਹਦੇ ਵਿੱਚ ਵੀ ਇੱਦਾਂ ਦਾ ਜੋਸ਼ ਕਿੱਦਾਂ ਸੀ?
ਦੇਖੋ ਜੀ, ਯੂਥ ਦਾ ਬਹੁਤ ਜੋਸ਼ ਹੈ। ਜਿਹੜਾ ਯੂਥ ਹੈ, ਇੱਕ ਦਰਿਆ ਦਾ ਰੂਪ ਹੁੰਦਾ ਹੈ। ਇਹਨਾਂ ਨੂੰ ਬੰਨ੍ਹ ਨਹੀਂ ਲੱਗਦੇ, ਇਹ ਆਪਣਾ ਰਾਹ ਆਪ ਬਣਾਉਂਦੇ ਆ। ਇਹਨਾਂ ਨੇ ਤੈਅ ਕਰ ਲਈ ਦੀ ਹੈ ਜੀ, ਅਸੀਂ ਪੰਜੇ ਨੂੰ ਜਿਤਾ ਕੇ ਇੱਥੋਂ ਭੇਜਣਾ, ਤੇ ਪੰਜਾ ਜਿੱਤ ਰਿਹਾ ਜੀ ਬਮਿਆਲ ਦੇ ਵਿੱਚੋਂ ਵੀ ਔਰ ਸਾਡੇ ਹਲਕੇ 'ਚੋਂ ਵੀ, ਔਰ ਪੂਰਾ ਹੀ ਸਾਡੇ ਜਿਹੜਾ ਐਮਪੀ ਸਾਹਿਬ ਪੂਰੇ ਗੁਰਦਾਸਪੁਰ ਲੋਕ ਸਭਾ ਚੋਣ ਤੋਂ ਹੀ ਜਿੱਤ ਰਹੇ ਨਾ ਜੀ।